ਦੂਰੋਂ ਨੇੜਿਓਂ ਚੱਲ ਕੇ, ਭਾਵੇਂ ਕਿ ਕੁਝ ਦਿਨ ਪਹਿਲਾਂ ਮਨ ਦੇ ਵਿੱਚ ਫੁਰਨਾ ਤਾਂ ਇਹ ਹੋਏਗਾ ਕਿ ਸੰਤ ਜੀ ਮਹਾਰਾਜ ਦੀ ਸਾਲਾਨਾ ਨਿੱਘੀ ਯਾਦ ਦੇ ਵਿੱਚ ਉਸ ਪਾਵਨ ਸਥਾਨ ਧੰਨ ਧੰਨ ਰਾੜਾ ਸਾਹਿਬ ਦੀ ਧਰਤੀ ਤੇ ਜਾ ਕੇ ਨਤਮਸਤਕ ਹੋਵਾਂਗੇ ਤੇ ਮਹਾਰਾਜ ਦੀ ਯਾਦ ਦੇ ਵਿੱਚ ਬੈਠ ਕਰਕੇ ਕਥਾ ਕੀਰਤਨ ਦਾ ਆਨੰਦ ਮਾਣਾਂਗੇ। ਪਰ ਜੋ ਮਨ ਚਿੱਤ ਨ ਚੇਤੇ ਸਨ ਸੋ ਗਾਲੀ ਰੱਬ ਕੀਆਂ, ਇਹ ਕਿਸੇ ਦੇ ਮਨ 'ਚ ਫੁਰਨਾ ਹੀ ਨਹੀਂ ਹੋਣਾ ਕਿ ਜਦੋਂ ਉਸ ਬਰਸੀ ਸਮਾਗਮ ਤੇ ਜਾਵਾਂਗੇ ਤੇ ਜਾ ਕੇ ਸੰਤ ਜੀ ਮਹਾਰਾਜ ਦੇ ਸਰੀਰ ਦੇ ਅੰਤਮ ਦਰਸ਼ਨ ਵੀ ਕਰ ਰਹੇ ਹੋਵਾਂਗੇ। ਸੋ ਇਹ ਕਿਸੇ ਦੇ ਮਨ ਦੇ ਵਿੱਚ ਵੀ ਨਹੀਂ ਸੀ ਸਾਧ ਸੰਗਤ ਜੀ। ਤੋ ਐਸਾ ਦੁਖਦਾਈ ਸਮਾਂ ਹੈ। ਤੋ ਧੰਨ ਹਨ ਪ੍ਰਬੰਧਕ ਜਿਹੜੇ ਸਾਰੇ ਸਮਾਗਮ ਨੂੰ ਬਖੂਬੀ ਨਿਭਾ ਰਹੇ ਹਨ, ਭਾਵੇਂ ਕਿ ਹਰ ਇੱਕ ਅੱਖ ਨਮ ਹੈ। ਤੋ ਜਦੋਂ ਤੋਂ ਕੀਰਤਨ ਦੀ ਸੇਵਾ ਕਰ ਰਹੇ ਹਾਂ ਪਹਿਲੀ ਵਾਰ, ਤੋ ਢੀਂਡਸਾ ਸਾਹਿਬ ਨੂੰ ਜੋ ਬੜੇ ਆਤਮ ਵਿਸ਼ਵਾਸ ਦੇ ਨਾਲ ਸਟੇਜ ਦੇ ਉੱਤੇ ਸਕੱਤਰ ਦੀ ਸੇਵਾ ਨਿਭਾਉਂਦੇ ਤੇ ਉਹ ਗੱਲ-ਗੱਲ ਦੇ ਨਾਲ ਉਹਨਾਂ ਦਾ ਗਲ ਭਰਦਾ ਹੈ, ਧੀਰਜ ਉਹਨਾਂ ਦਾ ਡੋਲਿਆ, ਕਿਉਂਕਿ ਅਜੇ ਤੇ ਸੰਗਤ ਨੂੰ ਇਹ ਮਨ ਦੇ ਵਿੱਚ ਸਹੀ ਤਰ੍ਹਾਂ ਸਮਝ ਵੀ ਨਹੀਂ ਆ ਰਿਹਾ ਕਿ ਇਹ ਸੱਚ ਹੈ। ਅਜੇ ਵੀ ਮਨ ਦੇ ਵਿੱਚ ਭੁਲੇਖਾ ਹੈ ਸਾਧ ਸੰਗਤ ਜੀ। ਅਜੇ ਤਾਂ ਉਹ ਵੀ ਸਰੀਰ ਸੰਗਤ ਦੇ ਵਿੱਚ ਬੈਠੇ ਹਨ ਜਿਨ੍ਹਾਂ ਨੇ ਵੱਡੇ ਮਹਾਰਾਜ ਜੀਆਂ ਦੇ ਦਰਸ਼ਨ ਕੀਤੇ ਤੇ ਉਹਨਾਂ ਦੇ ਵੈਰਾਗ ਦੇ ਵਿੱਚ ਅੱਜ ਵੀ ਉਹਨਾਂ ਦੀਆਂ ਅੱਖਾਂ ਅੱਜ ਦੇ ਦਿਨ ਨਮ ਹੁੰਦੀਆਂ ਹਨ। ਪਰ ਸਾਧ ਸੰਗਤ ਜੀ, ਕੈਸਾ ਅਕਾਲ ਪੁਰਖ ਨੇ ਸਮਾਂ ਬਣਾਇਆ ਹੈ ਕਿ ਸਿੱਖ ਪੰਥ ਦੇ ਅਨਮੋਲ ਹੀਰੇ, ਜਿਨ੍ਹਾਂ ਦੀ ਜਿੰਨੀ ਉਸਤਤ ਕਰੀਏ ਉਹ ਸ਼ਬਦ ਨਹੀਂ ਹਨ। ਵੈਸੇ ਅੱਜ ਕੋਈ ਗਿਆਨ ਦੀ ਗੱਲ ਦਾ ਸਮਾਂ ਨਹੀਂ, ਕਿਉਂਕਿ ਸਾਧ ਸੰਗਤ ਜੀ ਅੱਜ ਐਸਾ ਸਮਾਂ ਕਿ ਸ਼ਬਦ ਖਤਮ ਹੋ ਗਏ ਹਨ। ਕੁਛ ਕਹਿਣ ਦਾ ਕਹਿ ਲਓ ਮਨ ਦੇ ਵਿੱਚ ਖਿਆਲ ਹੀ ਨਹੀਂ ਆ ਰਿਹਾ ਕੀ ਕਿਹਾ ਜਾਏ। ਬਸ ਇੱਕੋ ਹੀ ਧਾਰਨਾ ਦੀ ਹਾਜ਼ਰੀ, ਬਸ ਸਾਰੀ ਸੰਗਤ ਮਿਲ ਕੇ ਪੜ੍ਹਿਓ। ਭਾਵੇਂ ਕਿ ਸੰਤ ਜੀ ਮਹਾਰਾਜ ਦਾ ਪਾਵਨ ਸਥਾਨ ਹੈ, ਸੰਤ ਜੀ ਮਹਾਰਾਜ ਹਰ ਵਕਤ ਹਾਜ਼ਰ ਤੇ ਨਾਜ਼ਰ ਹਨ, ਪਰ ਫਿਰ ਵੀ ਜਿਹੜੀਆਂ ਰੌਣਕਾਂ ਮਹਾਂਪੁਰਖਾਂ ਦੇ ਸਰੀਰ ਕਰਕੇ ਹੁੰਦੀਆਂ ਨੇ, ਉਹ ਮਹਾਂਪੁਰਖਾਂ ਕਰਕੇ ਹੀ ਹੁੰਦੀਆਂ ਹਨ। ਤੋ ਇੱਕੋ ਧਾਰਨਾ ਦੇ ਵਿੱਚ ਸਾਰੀ ਸੰਗਤ ਗੱਜ ਵੱਜ ਕੇ ਹਾਜ਼ਰੀ ਲਵਾਇਓ ਜੀ। ਸੁੰਨੇ ਲੱਗਦੇ ਨੇ ਮਹਿਲ ਮੁਨਾਰੇ, ਬਾਝ ਪਿਆਰੇ ਆਪਣੇ। ਸੁੰਨੇ ਲੱਗਦੇ ਨੇ ਮਹਿਲ ਮੁਨਾਰੇ, ਬਾਝ ਪਿਆਰੇ ਆਪਣੇ। ਬਾਝ ਪਿਆਰੇ। ਸੁੰਨੇ ਲੱਗਦੇ ਨੇ ਮਹਿਲ ਮਨਾਰੇ, ਮਹਿਲ ਮਨਾਰੇ, ਬਾਝ ਪਿਆਰੇ ਆਪਣੇ। ਲੱਗਦੇ ਨੇ ਮਹਿਲ ਮਨਾਰੇ, ਬਾਝ ਪਿਆਰੇ ਆਪਣੇ। ਪਿਆਰੇ ਜੀ, ਬਾਝ ਪਿਆਰੇ ਆਪਣੇ, ਪਿਆਰੇ ਜੀ, ਬਾਝ ਪਿਆਰੇ ਆਪਣੇ। ਪਿਆਰੇ ਜੀ, ਬਾਝ ਪਿਆਰੇ ਆਪਣੇ, ਪਿਆਰਿਓ, ਬਾਝ ਪਿਆਰੇ ਆਪਣੇ। ਸੁੰਨੇ ਲੱਗਦੇ ਨੇ ਮਹਿਲ ਮਨਾਰੇ, ਉਹ ਸੁੰਨੇ ਲੱਗਦੇ ਨੇ ਮਹਿਲ ਮਨਾਰੇ, ਬਾਝ ਪਿਆਰੇ
ਆਪਣੇ। ਬਾਝ ਪਿਆਰਿਆਂ ਵਿਛੋੜਾ ਸੁਣੇ ਦੁੱਖ ਬਿਨ ਡਿਠੇ। ਬਾਝ ਪਿਆਰੇ ਆਪਣੇ ਬਿਰਹੀ ਨਾ ਤਿਰੋਧ।
ਸੋ ਸ੍ਰੀਮਾਨ ਸੰਤ ਬਾਬਾ ਸੁਰਜੀਤ ਸਿੰਘ ਜੀ USA ਵਾਲੇ, ਗੁਰਦੁਆਰਾ ਸੁਖ ਸਾਗਰ ਸਾਹਿਬ, ਜਿੱਥੇ ਸੰਤ ਜੀ ਮਹਾਰਾਜ ਦੋ ਵੇਰਾ ਅਮਰੀਕਾ ਦੇ ਵਿੱਚ ਦੀਵਾਨ ਲਾ ਕੇ ਆਏ, ਤੋ ਉਥੋਂ ਮਹਾਂਪੁਰਖਾਂ ਨੇ ਮਹਾਂਪੁਰਖਾਂ ਨੂੰ ਸ਼ਰਧਾਂਜਲੀ ਭੇਜੀ ਹੈ। ਸੰਤ ਬਾਬਾ ਸੁਰਜੀਤ ਸਿੰਘ ਜੀ USA ਵਾਲਿਆਂ ਦੀ ਹਾਜ਼ਰੀ ਵੀ ਪ੍ਰਵਾਨ ਕਰਨੀ ਜੀ। ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ।